Dhutta ਪਿੰਡੀ ਵਾਲਾ ਤੇ jaggu ਹਾਕਮ ਵਾਲੇ ਦੀ ਵੀ ਬਹੁਤ ਜ਼ਿਆਦਾ ਮਿੱਤਰਤਾ ਹੈ। ਦੋਸਤੋ, ਕਿਸੇ ਵੇਲੇ ਪਿੰਡੀ ਵਾਲਾ dhuta ਵੀ ਕਬੱਡੀ ਖੇਡਦਾ ਹੁੰਦਾ ਸੀ। 30 ਕਿਲੋ 35 ਕਿਲੋ ਦੇ ਵਿੱਚ ਜਦੋਂ dhuta ਕਬੱਡੀ ਖੇਡਦਾ ਹੁੰਦਾ ਸੀ ਤਾਂ ਇੱਕ ਵਾਰ ਧੂਤੇ ਦੀ ਲੱਤ ਤੇ ਜਿਹੜੀ ਸੱਟ ਵੱਜ ਜਾਂਦੀ ਹੈ ਤੇ ਉਦੋਂ ਬਾਅਦ dhuta ਕਬੱਡੀ ਖੇਡਣੀ ਛੱਡ ਜਾਂਦਾ ਹੈ। ਧੂਤੇ ਦੇ ਘਰ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਹੁੰਦੇ ਆ ਤੇ ਇੱਕ ਵਾਰ ਧੂਤੇ ਦੇ ਦਾਦੇ ਦੀ ਕੈਂਸਰ ਨਾਲ ਜਿਹੜੀ ਡੈਥ ਹੋ ਜਾਂਦੀ ਆ ਤਾਂ ਧੂਤੇ ਨੂੰ ਉਸ ਗੱਲ ਦਾ ਵੀ ਬਹੁਤ ਵੱਡਾ ਜਿਹੜਾ ਸਦਮਾ ਲੱਗਦਾ ਹੈਗਾ। ਧੂਤੇ ਦਾ ਪਿਤਾ ਕਾਫੀ ਵਾਰ ਧੂਤੇ ਨੂੰ ਗਾਲਾਂ ਕੱਢਦਾ ਕਿ ਕੋਈ ਕੰਮ ਕਰ ਲਿਆ ਕਰ। ਦੱਸ ਦਈਏ ਵੀ ਉਹ ਇੱਕ ਮਿਸਤਰੀ ਪਰਿਵਾਰ ਹੈ ਜਿਹੜਾ ਧੂਤੇ ਦਾ ਪਰਿਵਾਰ ਹੈ ਤੇ ਕਾਫੀ ਵਾਰ dhuta ਜਿਹੜਾ ਮਿਸਤਰੀ ਦਾ ਕੰਮ ਵੀ ਕਰਦਾ ਰਿਹਾ, ਪਰ ਉਸਦੀ ਆਪਣੇ ਪਿਤਾ ਨਾਲ ਘੱਟ ਹੀ ਬਣਦੀ ਸੀ ਕਿਉਂਕਿ ਉਸਦਾ ਪਿਤਾ ਉਸਨੂੰ ਕਾਫੀ ਵਾਰੀ ਟੋਕਦਾ ਸੀ ਤੇ ਬੁਰਾ ਭਲਾ ਵੀ ਕਹਿ ਜਾਂਦਾ ਸੀ। ਕਈ ਵਾਰ dhuta ਇਹ ਗੱਲਾਂ ਸੁਣ ਕੇ ਘਰੋਂ ਭੱਜ ਵੀ ਜਾਂਦਾ ਸੀਗਾ। ਤੇ ਦੋਸਤੋ, ਧੂਤੇ ਨੂੰ ਕੁਝ ਵੀ ਜਿਹੜਾ ਨਜ਼ਰ ਨਹੀਂ ਆ ਰਿਹਾ ਸੀ ਵੀ ਉਹ ਕਰੇ ਤਾਂ ਕਰੇ ਕੀ। dhuta ਮੁਨਸ਼ੀ ਵੀ ਲੱਗ ਜਾਂਦਾ ਤੇ 7-8 ਹਜ਼ਾਰ ਰੁਪਏ ਉਸਦੀ ਤਨਖਾਹ ਹੁੰਦੀ ਆ, ਪਰ ਉਸ ਤਨਖਾਹ ਤੋਂ dhuta ਜਿਹੜਾ ਸੈਟੀਸਫਾਈ ਨਹੀਂ ਹੁੰਦਾ। ਉਸ ਨੂੰ ਲੱਗਦਾ ਕਿ ਮੈਂ ਜ਼ਿੰਦਗੀ ਦੇ ਵਿੱਚ ਕੁਝ ਨਾ ਕੁਝ ਜਿਹੜਾ ਵੱਡਾ ਕਰਨਾ ਤੇ ਮੈਂ ਉਹ ਕਰਕੇ ਹੀ ਰਹੂੰਗਾ। ਤੇ ਇੱਕ ਵਾਰ ਫਿਰ ਜੱਸੇ ਨੂੰ ਜਿਹੜਾ dhuta ਮਿਲਦਾ ਰਣਵੀਰ ਕਾਲਜ ਦੇ ਵਿੱਚ ਤੇ ਕਹਿੰਦਾ ਕਿ ਯਾਰ ਮੈਂ ਕੀ ਕਰਾਂ ਵੀ ਮੇਰੇ ਘਰ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਨੇ ਤੇ ਘਰੋਂ ਮੇਰੇ ਗਾਲਾਂ ਪੈਂਦੀਆਂ ਨੇ। ਤੇ dhuta ਉਸ ਵੇਲੇ ਜਿਹੜਾ ਕਾਮੇਡੀ ਫਿਲਮਾਂ ਦੇ ਵਿੱਚ ਕੰਮ ਕਰਨ ਲੱਗ ਜਾਂਦਾ ਜੱਸੇ ਦੇ ਕਹਿਣ ਤੇ। ਤੇ ਉਸ ਤੋਂ ਬਾਅਦ ਦੋਸਤੋ, ਲਗਾਤਾਰ ਜਦੋਂ dhuta ਕੰਮ ਕਰਦਾ ਰਹਿੰਦਾ ਤਾਂ ਇੱਕ ਬਹੁਤ ਵੱਡੀ ਪਛਾਣ ਜਿਹੜੀ ਧੂਤੇ ਦੀ ਬਣ ਜਾਂਦੀ ਆ ਤੇ ਸਾਰੇ ਪਾਸੇ ਜਿਹੜੀ dhuta dhuta ਹੀ ਹੋ ਜਾਂਦੀ ਆ। ਉਸ ਤੋਂ ਬਾਅਦ ਜਿਹੜਾ dhuta ਆਪਣਾ ਇੱਕ ਵਧੀਆ ਘਰ ਬਣਾਉਂਦਾ ਹੈਗਾ ਤੇ ਫਿਰ ਧੂਤੇ ਨੂੰ ਮਿਲਦਾ ਦਲਜੀਤ ਦੋਸਾਂਝ ਦੀ ਫਿਲਮ ਦੇ ਵਿੱਚ ਕੰਮ, ਜੱਟ ਐਂਡ ਜੂਲੀਅਟ 3। ਤੁਸੀਂ ਦਲਜੀਤ ਦੋਸਾਂਝ ਦੀ ਵੇਖੀ ਹੋਣੀ ਤੇ ਉਹਦੇ ਵਿੱਚ ਜਿਹੜਾ ਧੂਤੇ ਨੂੰ ਵੀ ਆਪਾਂ ਕਹਿ ਦਈਏ ਵੀ ਹੈ ਨਾ ਇੱਕ ਵਧੀਆ ਸੀਨ ਮਿਲਿਆ ਸੀ, ਇੱਕ ਵਧੀਆ ਰੋਲ ਮਿਲਿਆ ਸੀ ਤੇ ਧੂਤੇ ਨੇ ਬਹੁਤ ਚੰਗਾ ਜਿਹੜਾ ਉਹ ਰੋਲ ਕੀਤਾ ਸੀ। ਉਸ ਤੋਂ ਬਾਅਦ ਦੋਸਤੋ, ਕਦੇ ਵੀ ਧੂਤੇ ਨੇ ਜਿਹੜਾ ਪਿੱਛੇ ਮੁੜ ਕੇ ਨਹੀਂ ਦੇਖਿਆ। ਹੁਣ ਲਗਭਗ ਧੂਤੇ ਦੀਆਂ 3-4 ਫਿਲਮਾਂ ਹੋਰ ਆ ਰਹੀਆਂ ਨੇ, ਜਿਹਦੇ ਵਿੱਚ ਇੱਕ ਨਿੱਕਾ ਜੈਲਦਾਰ 4 ਤੇ ਨਾਲ ਹੀ ਜਿਹੜੀ ਗਿੱਪੀ ਗਰੇਵਾਲ ਦੀ ਸਰਬਾਲਾ ਫਿਲਮ, ਐਮੀ ਵਿਰਕ ਤੇ ਗਿੱਪੀ ਗਰੇਵਾਲ ਦਾ dhuta ਉਸ ਫਿਲਮ ਦੇ ਵਿੱਚ ਜਿਹੜਾ ਫੁੱਫੜ ਬਣਿਆ ਹੋਇਆ ਹੈਗਾ। ਫਿਲਮ ਦੀ ਜਿਹੜੀ ਆਪਾਂ ਕਹਿੰਦੇ ਸ਼ੂਟਿੰਗ ਹੈ ਉਹ ਖਤਮ ਹੋ ਚੁੱਕੀ ਆ ਤੇ ਅਗਲੇ ਸਾਲ ਜਿਹੜੀ ਫਿਲਮ ਉਹ ਰਿਲੀਜ਼ ਹੋਣ ਵੀ ਜਾ ਰਹੀ ਆ। ਤੇ ਫਿਲਹਾਲ ਹੁਣ ਦੱਸ ਦਈਏ ਵੀ dhuta ਹੁਣ ਇੱਕ ਗੱਡੀ ਲੈ ਕੇ ਆਇਆ ਥਾਰ ਤੇ ਕਾਫੀ ਲੋਕਾਂ ਵੱਲੋਂ ਜਿਹੜੇ ਆ ਧੂਤੇ ਨੂੰ ਵਧਾਈਆਂ ਵੀ ਦਿੱਤੀਆਂ ਜਾ ਰਹੀਆਂ ਨੇ। ਤੇ ਗੁਲਾਬ ਸਿੱਧੂ ਖਾਨ ਭੈਣੀਆਂ ਨਾਲ ਅਕਸਰ ਹੀ ਧੂਤੇ ਦੇ ਕੋਲ ਜਿਹੜੇ ਆਂਦੇ ਜਾਂਦੇ ਰਹਿੰਦੇ ਨੇ ਤੇ ਹੋਰ ਵੀ ਬਹੁਤ ਵੱਡੇ ਸਿੰਗਰਾਂ ਨਾਲ ਧੂਤੇ ਦੀ ਜਿਹੜੀ ਇੱਕ ਵਧੀਆ ਕਹਿ ਦਈਏ ਆਪਾਂ ਜਾਣ ਪਛਾਣ ਆ ਉਹ ਬਣੀ ਹੋਈ ਹੈ। ਇੱਕ ਹੋਰ ਮਨ ਦੇ ਵਿੱਚ ਜਿਹੜਾ ਸਵਾਲ ਹੋਊਗਾ ਵੀ ਜਦੋਂ dhuta ਮਾਲਦਾਰ ਛੜੇ ਦੇ ਵਿੱਚ ਕੰਮ ਕਰਦਾ ਸੀ ਤਾਂ ਉੱਥੋਂ ਜਿਹੜਾ ਕੰਮ ਕਰਨੋਂ ਕਿਉਂ ਹਟ ਗਿਆ? ਤਾਂ ਉਹਦੇ ਵਿੱਚ ਦੋਸਤੋ ਕਿਹਾ ਵੀ ਜਾ ਰਿਹਾ ਕਿ ਧੂਤੇ ਤੇ ਇੰਦਰ ਛਾਜਲੀ ਵਾਲੇ ਦੀ ਜਿਹੜੀ ਜੋ ਮਾਲਦਾਰ ਛੜਾ ਨੂੰ ਚਲਾਉਂਦਾ ਉਹਨਾਂ ਦੀ ਕੋਈ ਅਣਬਣ ਹੋਈ ਆ। ਤੇ ਇਹ ਵੀ ਕਿਹਾ ਜਾ ਰਿਹਾ ਵੀ dhuta ਜਿਹੜਾ ਬਹੁਤ ਜ਼ਿਆਦਾ ਬਿਜੀ ਹੋ ਗਿਆ ਤੇ ਫਿਲਮਾਂ ਦੇ ਵਿੱਚ ਵਗ ਗਿਆ, ਉਦੋਂ ਬਾਅਦ ਜਿਹੜਾ ਮਾਲਦਾਰ ਛੜੇ ਨੂੰ ਟਾਈਮ ਨਹੀਂ ਦੇ ਸਕਿਆ।
Dhutta ਦਾ ਜਿਹੜਾ ਇੱਕ ਆਪਣਾ ਚੈਨਲ ਵੀ ਆ, ਉਹ 'ਤੇ ਵੀ ਜਿਹੜੀਆਂ ਕਾਫੀ ਵੀਡੀਓ ਪਹਿਲਾਂ dhuta ਦੀਆਂ ਆਉਂਦੀਆਂ ਸੀ, ਹੁਣ ਉਹਦੇ ਵਿੱਚ ਵੀ dhuta ਜਿਹੜਾ ਨਹੀਂ ਆਉਂਦਾ, ਕਿਉਂਕਿ dhuta ਕੋਲ ਹੁਣ ਜਿਹੜਾ ਟਾਈਮ ਨਹੀਂ ਹੈਗਾ। ਤਾਂ ਦੋਸਤੋ, ਇਹ ਸਾਰੀ dhuta ਦੀ ਆਪਾਂ ਗੱਲਾਂ ਬਾਤਾਂ ਅੱਜ dhuta ਬਾਰੇ ਕੀਤੀਆਂ। ਇਹ ਜਿੰਨੀਆਂ ਗੱਲਾਂ ਬਾਤਾਂ ਤੁਸੀਂ ਸੁਣੀਆਂ, ਇਹ ਸਾਰੀਆਂ dhuta ਦੇ ਪਿੰਡ ਵਾਲੇ ਉਹਦੇ ਮਿੱਤਰ ਦੇ ਚਾਚੇ ਨੇ ਮੈਨੂੰ ਖੁਦ ਹੀ ਜਿਹੜੀਆਂ ਇਹ ਸਾਰੀਆਂ ਗੱਲਾਂ ਦੱਸੀਆਂ ਸੀ। ਤਾਂ ਦੋਸਤੋ, ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।